ਪੈਂਡਿੰਗ DA ਪਿਆ ਹੈ, ਮੁਲਾਜ਼ਮਾਂ ਦੀਆਂ ਮੰਗਾਂ ਬਹੁਤ ਪੈਂਡਿੰਗ ਪਈਆਂ, ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਲੋਕਾਂ ਨੂੰ ਝੂਠੇ ਚੁਟਕਲੇ ਸੁਣਾ ਕੇ ਗੁੰਮਰਾਹ ਕਰ ਰਿਹਾ ਹੈ। ਅੱਜ ਸਾਰੇ ਪੰਜਾਬ ਦੇ ਵਿੱਚੋਂ ਮੁਲਾਜ਼ਮ ਤੇ ਪੈਨਸ਼ਨਰ ਇਕੱਠੇ ਹੋ ਕੇ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਕਰਨ ਆਏ ਆ ਔਰ ਲੁਧਿਆਣੇ ਦੇ ਲੋਕਾਂ ਨੂੰ ਦੱਸਣ ਵਾਸਤੇ ਆਏ ਆ ਕਿ ਇਹ ਝੂਠੀ ਸਰਕਾਰ ਹੈ, ਮਕਾਰ ਸਰਕਾਰ ਹੈ, ਇਹਨੂੰ ਵੋਟਾਂ ਪਾ ਕੇ ਹਰਾਇਆ ਜਾਵੇ, ਇਹਨੂੰ ਡਿਮੋਰਲਾਈਜ਼ ਕਰਕੇ ਪੰਜਾਬ ਦੇ ਲੋਕਾਂ ਨੂੰ ਬਚਾਇਆ ਜਾਵੇ। ਇਸ ਕਰਕੇ ਪੰਜਾਬ ਦਾ ਪੈਨਸ਼ਨਰ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਇਕੱਠਾ ਹੋ ਕੇ ਮੁਲਾਜ਼ਮਾਂ ਦੇ ਨਾਲ ਰਲ ਕੇ ਆਪਣੀਆਂ ਮੰਗਾਂ ਵਾਸਤੇ ਮਾਰਚ ਕਰਕੇ, ਰੋਸ ਮਾਰਚ ਕਰਕੇ ਸਰਕਾਰ ਦੇ ਖਿਲਾਫ।
ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਰੋਪੜ ਦੇ ਜੋ ਸਾਬਕਾ ਪ੍ਰਧਾਨ ਆ BS Saini, ਕੋਈ ਸਮਾਂ ਸੀ ਰੋਪੜ ਥਰਮਲ ਪਲਾਂਟ ਦੇ ਵਿੱਚ ਧਾਕ ਜਮਾਈ ਹੋਈ ਸੀ। ਜਦੋਂ ਕਹਿੰਦੇ ਸੀ ਵੀ ਅਸੀਂ BS Saini ਆ ਗਿਆ ਤਾਂ ਅਫਸਰ ਕੰਬਦੇ ਹੁੰਦੇ ਸੀ। ਉਹ ਸਾਡੇ ਅੱਜ ਸਾਡਾ ਪ੍ਰਧਾਨ ਆ ਸਾਹਮਣੇ ਖੜਾ, ਆਪਣੇ ਦੱਸਣਗੇ ਲੁਧਿਆਣੇ ਵਿੱਚ ਕਿਵੇਂ ਪਹੁੰਚੇ ਆ, ਕੀ ਕਰਨਾ ਇੱਥੇ ਪਿੰਡ। ਹਾਂਜੀ ਪ੍ਰਧਾਨ, ਦੱਸੋ ਜੀ।
ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਨਾਲ ਧੋਖਾ ਕਰਕੇ, ਝੂਠ ਬੋਲ ਕੇ ਸੱਤਾ ਵਿੱਚ ਆਈ ਸੀਗੀ ਔਰ ਇਹਨੇ ਕਿਹਾ ਸੀ ਵੀ ਜਦੋਂ ਸਾਡੀ ਸਰਕਾਰ ਬਣ ਗਈ, ਕਿਸੇ ਨੂੰ ਧਰਨਾ ਮੁਜ਼ਾਹਰਾ ਨਹੀਂ ਕਰਨਾ ਪਏਗਾ। ਅੱਜ ਪੈਨਸ਼ਨਰ 40,000 ਮਰ ਗਏ ਔਰ ਉਹਨਾਂ ਦੇ ਬਕਾਏ 8-8, 10-10 ਲੱਖ ਰੁਪਈਆ ਕੱਲੇ ਕੱਲੇ ਦਾ ਖੜਾ ਹੈ, ਪੈਂਡਿੰਗ DA ਪਿਆ ਹੈ, ਮੁਲਾਜ਼ਮਾਂ ਦੀਆਂ ਮੰਗਾਂ ਬਹੁਤ ਪੈਂਡਿੰਗ ਪਈਆਂ, ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਲੋਕਾਂ ਨੂੰ ਝੂਠੇ ਚੁਟਕਲੇ ਸੁਣਾ ਕੇ ਗੁੰਮਰਾਹ ਕਰ ਰਿਹਾ ਹੈ। ਅੱਜ ਸਾਰੇ ਪੰਜਾਬ ਦੇ ਵਿੱਚੋਂ ਮੁਲਾਜ਼ਮ ਤੇ ਪੈਨਸ਼ਨਰ ਇਕੱਠੇ ਹੋ ਕੇ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਕਰਨ ਆਏ ਆ ਔਰ ਲੁਧਿਆਣੇ ਦੇ ਲੋਕਾਂ ਨੂੰ ਦੱਸਣ ਵਾਸਤੇ ਆਏ ਆ ਕਿ ਇਹ ਝੂਠੀ ਸਰਕਾਰ ਹੈ, ਮਕਾਰ ਸਰਕਾਰ ਹੈ, ਇਹਨੂੰ ਵੋਟਾਂ ਪਾ ਕੇ ਹਰਾਇਆ ਜਾਵੇ, ਇਹਨੂੰ ਡਿਮੋਰਲਾਈਜ਼ ਕਰਕੇ ਪੰਜਾਬ ਦੇ ਲੋਕਾਂ ਨੂੰ ਬਚਾਇਆ ਜਾਵੇ। ਇਸ ਕਰਕੇ ਪੰਜਾਬ ਦਾ ਪੈਨਸ਼ਨਰ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਇਕੱਠਾ ਹੋ ਕੇ ਮੁਲਾਜ਼ਮਾਂ ਦੇ ਨਾਲ ਰਲ ਕੇ ਆਪਣੀਆਂ ਮੰਗਾਂ ਵਾਸਤੇ ਮਾਰਚ ਕਰਕੇ, ਰੋਸ ਮਾਰਚ ਕਰਕੇ।
ਅੱਜ ਅਸੀਂ ਫਿਰੋਜ਼ਪੁਰ ਦੇ ਵਿੱਚ ਜੋ ਸਤਲੁਜ ਦਰਿਆ ਵਾ, ਬੰਨ੍ਹ ਟੁੱਟਿਆ ਸੀ, ਉੱਥੇ ਖੜ੍ਹੇ ਹਾਂ ਬਿਲਕੁਲ। ਪਿੰਡਾਂ ਦੇ ਲੋਕਾਂ ਨੇ ਜਾਂ ਪੰਜਾਬ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ। ਜੋ ਇੱਥੇ ਦੇ ਲੋਕ ਆ ਫਿਰੋਜ਼ਪੁਰ ਏਰੀਏ ਦੇ ਜਾਂ ਫਿਰੋਜ਼ਪੁਰ ਸ਼ਹਿਰ ਦੇ, ਉਹ ਲੋਕਾਂ ਦਾ ਬਹੁਤ ਧੰਨਵਾਦ ਕਰ ਰਹੇ ਹਨ। ਤੇ ਉਹਨਾਂ ਨੇ ਕਿਹਾ ਵੀ ਸਾਨੂੰ ਪੰਜਾਬ ਦੇ ਲੋਕਾਂ ਨੇ ਡੁੱਬਣੋਂ ਬਚਾ ਲਿਆ। ਰਾਸ਼ਨ ਪਾਣੀ ਇੱਥੇ ਪਹੁੰਚਦਾ ਹੁੰਦਾ ਜੀ ਤੇ ਕੇਂਦਰ ਸਰਕਾਰ ਵੱਲੋਂ ਇੱਥੇ ਆਰਮੀ ਲਾਈ ਗਈ ਆ। ਆਰਮੀ ਨੂੰ ਇੱਕ ਹਫ਼ਤਾ ਹੋ ਚੁੱਕਿਆ ਇੱਥੇ ਆਇਆਂ ਨੂੰ। ਉਹ ਕਹਿੰਦੇ ਸਾਡੀ ਡਿਊਟੀ ਇੱਥੇ ਪੱਕੀ ਲੱਗ ਚੁੱਕੀ ਆ। ਸਾਡੇ ਇਹਨਾਂ ਵੀਰਾਂ ਦਾ ਵੀ ਬਹੁਤ ਸਹਿਯੋਗ ਆ, ਆਰਮੀ ਵਾਲਿਆਂ ਦਾ, ਜੋ ਬੰਨ੍ਹ ਆ ਇਹ ਪਿੰਡ ਦੇ ਲੋਕਾਂ ਨੂੰ ਟੁੱਟਣੋਂ ਬਚਾਇਆ। ਆ ਦੇਖੋ, ਪਾਣੀ ਦਾ ਬਹੁਤ ਸਪੀਡ ਨਾਲ ਵਹਾਅ ਆ। ਜੇਕਰ ਇਹ ਬੰਨ੍ਹ ਟੁੱਟ ਜਾਂਦਾ ਤਾਂ ਫਿਰੋਜ਼ਪੁਰ ਜੋ ਸ਼ਹਿਰ ਆ, ਸਾਰਾ ਪਾਣੀ ਦੇ ਵਿੱਚ ਜੋ ਡੁੱਬ ਜਾਣਾ ਸੀਗਾ, ਲੋਕਾਂ ਦਾ ਬਹੁਤ ਨੁਕਸਾਨ ਹੋਣਾ ਸੀ। ਪਰ ਪੰਜਾਬ ਦੇ ਲੋਕਾਂ ਨੇ, ਕਿਉਂਕਿ ਆਮ ਤੌਰ ਵੀ ਪੰਜਾਬ ਦੇ ਵਿੱਚ ਲੋਕ ਬਹੁਤ ਹਿੰਮਤੀ ਆ, ਲੋਕਾਂ ਨੇ ਸੇਵਾ ਵੀ ਕੀਤੀ ਇੱਥੇ ਆ ਕੇ, ਰਾਸ਼ਨ ਪਾਣੀ ਪਹੁੰਚਦਾ ਕੀਤਾ, ਗੁਰੂ ਕਾ ਲੰਗਰ ਪਹੁੰਚਦਾ ਕੀਤਾ ਜਾਂ ਹੋਰ ਪੱਠੇ ਪਹੁੰਚਦੇ ਕੀਤੇ। ਪਰ ਇੱਥੇ ਹਿੰਮਤ ਕਰਕੇ ਆਹ ਬੋਰੀਆਂ ਰੱਖ ਕੇ, ਗੱਟੇ ਰੱਖ ਕੇ ਦੂਜੇ ਮਿੱਟੀ ਵਾਲੇ, ਤੇ ਬੰਨ੍ਹ ਟੁੱਟਣੋਂ ਬਚਾਏ। ਇੱਥੇ ਫਿਰੋਜ਼ਪੁਰ ਦੇ ਜੇ ਇਸ ਏਰੀਏ ਵਿੱਚ ਕਿਸੇ ਵੀ ਪਿੰਡ ਵਿੱਚ ਪਾਣੀ ਨਹੀਂ ਵੜਿਆ। ਲੋਕ ਜਾਂ ਅਫਵਾਹ ਨੇ ਬਿਲਕੁਲ ਝੂਠੇ ਨੇ। ਅਸੀਂ ਉੱਥੇ ਖੜ੍ਹੇ ਹਾਂ ਬਿਲਕੁਲ। ਉਹ ਕਹਿੰਦੇ ਵੀ ਬੰਨ੍ਹ ਟੁੱਟਿਆ ਨਹੀਂ ਹੈ, ਪਰ ਟੁੱਟਣ ਵਾਲਾ ਸੀ ਇਹ, ਇੱਥੇ ਗੱਟੇ ਰੱਖ ਕੇ ਅਸੀਂ ਬਚਾਇਆ।